किया है संख्या मशीन ASCII शब्द संख्या मशीन ਦੀ ਮਦਦ ਦੇ ਨਾਲ ਸੰਖਿਆਵਾਂ ਬਣਾਵਾਂਗੇ ਬਣਾਓਗੇ ਤੁਸੀਂ ਹਾਂਜੀ ਵੈਰੀ ਗੁੱਡ ਜਿਵੇਂ ਹੁਣ ਆਪਣੇ ਕੋਲੇ ਆ ਆ ਕੀ ਹੈ ਬਈ 5 ਜੇ ਅਸੀਂ 5 ਦੇ ਨਾਲ ਇੱਕ ਥੰਬੂਰ ਲਿਖ ਗਏ ਆ ਕੀ ਹੈ ਤੇ ਇੱਕ ਮੱਤੇ ਚਲੋ ਆ ਕੀ ਹੈ 10 ਕੋਲੋਂ ਅਸੀਂ 5 ਨੂੰ ਤੇ 3 ਨੂੰ ਦੋਨਾਂ ਨੂੰ ਜੇ ਆਪਾਂ ਇਕੱਠਾ ਲਿਖਦੇ ਹਾਂ ਕੋਈ ਨਵੀਂ ਸੰਖਿਆ ਬਣਦੀ ਹੈ

ਕਰਤਾਣ ਹੁਣ ਅਸੀਂ ਕੀ ਕਰ ਜਿਵੇਂ ਇਧਰ ਦੇਖੋ ਧਿਆਨ ਨਾਲ ਤੁਹਾਨੂੰ ਦਿਸ ਰਿਹਾ ਹੈ ਵੈਰੀ ਗੁੱਡ ਅਸੀਂ ਇਹ ਸੰਖਿਆਵਾਂ ਨੂੰ ਸਾਰੀਆਂ ਸਵਾਰ ਕਰ ਲਿਆ ਇਹਨਾਂ ਨੂੰ ਮੇਰੇ ਅੱਗੇ ਲਾਤਾ ਜੇਠਿਆ ਪਹਿਲਾਂ ਆਪਣੇ ਕੋਲ ਸੰਖਿਆਵਾਂ ਸੀ ਹੁਣ ਹੋਰ ਸੰਖਿਆਵਾਂ ਬਦਲ ਗਈ ਕਿਉਂਕਿ ਜਿਹੜੇ ਸੰਖਿਆ ਦੇ ਅੰਕ ਹੈ ਉਹ ਜੇ ਬਦਲ ਜਾਣ ਅੰਕ ਅੱਗੇ ਪਿੱਛੇ ਹੋ ਜਾਣ ਤਾਂ ਸੰਖਿਆ ਬਦਲ ਜਾਂਦੀ ਹੈ ਹੁਣ ਜਿਹੜੀਆਂ ਨਵੀਆਂ ਸੰਖਿਆਵਾਂ ਬਣੀਆਂ ਉਸੇ ਮੁੰਡੇ ਆ ਸੋਚਣ ਕੌਣ ਦੱਸੂਗਾ ਭਾਈ

मुनसी बोर्ड पे लिखने हैं, मुनसी ऐसे विचारों से। हाँ जी। आपने कोई संख्या लिखी आ गई? आखिर लिखना है कि मुनसी अपन मशीन जैसे की करती है, एक चक्कर का जो गिरे रहते हैं जैसे ही चले, और तो अपन काम जागया, मुनसी क्या होगी मात्रा बनाना। असली एक चीज़ का दो। ਜਿਹੜੇ ਬੱਚੇ ਨੂੰ ਮੈਂ ਕਹਿੰਦਾ ਪੁੱਛਦਾ ਹਾਂ ਕਿ ਕੀ ਕਰਿਆ ਜਿਹੜਾ ਇਹ ਵਾਲਾ ਸਾਤ ਸੀ ਇਹਨੂੰ ਇੱਧਰ ਕਰਤਾ ਦੋ ਇੱਧਰ ਕਰਤਾ ਅਸੀਂ ਕਿੰਨੇ ਲਿਆ ਦੋ 74 42 ਹਾਂ ਬਹੁਤ ਵਧੀਆ 42 42 ਵੈਰੀ ਗੁੱਡ ਹੁਣ ਜਿਹੜੇ ਬੱਚੇ ਹੱਥ ਨਹੀਂ ਵੀ ਕਰੂ ਬਿਲਕੁਲ ਸੰਗੜਾਨੀ ਜਿਹੜੇ ਬੱਚੇ ਨੂੰ ਇਹ ਨਹੀਂ ਆਉਂਦੀ ਜਿੱਥੇ ਆਇਆ ਕੋਈ ਬੱਚਾ ਇਹ ਜਹਾ ਜਾਏਗਾ ਜਿਹਨੂੰ ਨਹੀਂ ਪਤਾ ਲੱਗਿਆ